Nabha ਵਿਖੇ Preet Combine Industry ਦੇ MD Hari Singh ਦੇ ਘਰ ਪਹੁੰਚੇ shiromani akali dal ਦੇ ਸਾਬਕਾ ਮੁੱਖ ਮੰਤਰੀ parkash singh badal ਵੱਲੋਂ ਕਾਂਗਰਸ ਤੇ ਵਾਰ ਕਰਦਿਆਂ ਕਿਹਾ ਕਿ ਜਦੋਂ ਤੱਕ ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਮੁੱਖ ਮੰਤਰੀ ਇਕੱਠੇ ਨਹੀਂ ਚੱਲਦੇ, ਉਦੋਂ ਤੱਕ ਕਾਮਯਾਬੀ ਨਹੀਂ ਹੋਵੇਗੀ। ਉਨ੍ਹਾਂ ਕਿਹਾ ਕਿ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੀ, ਪਰ ਉਹ ਜ਼ਿੰਮੇਵਾਰੀ ਨਿਭਾ ਨਹੀਂ ਸਕੇ। parkash singh badal ਨੇ ਕਿਹਾ ਹੈ ਕਿ ਮੈਂ ਕਦੇ ਆਪੋਜੀਸ਼ਨ ਦੀ ਨਿੰਦਿਆ ਨਹੀਂ ਕੀਤੀ ਅਤੇ ਮੈਂ ਮੁੱਦਿਆਂ ਤੇ ਲੜਾਈ ਕੀਤੀ ਹੈ। ਉਨ੍ਹਾਂ ਕਿਹਾ ਕਿ ਕਿਸੇ ਪ੍ਰਤੀ ਜਾਤੀ ਲੜਾਈ ਨਹੀਂ ਲੜਨੀ ਚਾਹੀਦੀ। parkash singh badal ਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਤੰਜ ਕੱਸਦਿਆਂ ਕਿਹਾ ਕਿ ਜੇਕਰ ਉਹ ਮੁੱਖ ਮੰਤਰੀ ਅਹੁਦੇ ਤੋਂ ਉਤਰ ਗਏ ਸਨ ਤਾਂ ਉਹਨਾਂ ਵੱਲੋਂ ਬਗਾਵਤ ਨਹੀਂ ਕਰਨੀ ਸੀ, ਕਿਉਂਕਿ ਮੈਨੂੰ ਵੀ ਕਈ ਵਾਰ ਅਹੁਦਾ ਨਹੀਂ ਮਿਲਿਆ, ਮੈਂ ਵੀ ਪਾਰਟੀ ਵਿੱਚ ਪੂਰਾ ਕੰਮ ਕੀਤਾ, ਪਰ ਕੈਪਟਨ ਅਮਰਿੰਦਰ ਸਿੰਘ ਪਾਰਟੀ ਹੀ ਛੱਡ ਕੇ ਚਲੇ ਗਏ, ਇਹ ਨਿੰਦਣਯੋਗ ਹੈ।
ਬਾਦਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਾਂਗਰਸ ਵਿੱਚ ਭੁਚਾਲ ਆਇਆ ਪਿਆ, ਇੱਕ ਦੂਜੇ ਤੇ ਦੂਸ਼ਣਬਾਜ਼ੀ ਚੱਲ ਰਹੀ ਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਕਾਂਗਰਸ ਨੂੰ?
ਦੇਖੋ ਜੀ, ਭੁਚਾਲ ਤਾਂ ਉਹਨਾਂ ਦਾ ਆਪਦਾ ਕੰਮ ਹੈ। ਵੈਸੇ ਪਾਰਟੀ ਜਿਹੜੀ ਹੈ, ਉਹਦੇ 'ਚ ਪਾਰਟੀ ਪ੍ਰੈਜ਼ੀਡੈਂਟ ਤੇ ਚੀਫ ਮਿਨਿਸਟਰ ਜਦੋਂ ਤਾਈਂ ਇਕੱਠੇ ਨਹੀਂ ਚੱਲਦੇ, ਉਦੋਂ ਤਾਈਂ ਕੋਈ ਕਾਮਯਾਬੀ ਨਹੀਂ ਹੋ ਸਕਦੀ। ਇਹ ਹੁਣ ਆਪ ਹੀ ਦੀ ਲੱਤਾਂ ਖਿੱਚੀ ਜਾਂਦੇ ਹੈ। ਮੈਂ ਤਾਂ ਜ਼ਾਤੀ ਕਦੇ ਕਿਸੇ ਤੇ ਇਲਜ਼ਾਮ ਨਹੀਂ ਲਾਇਆ, ਨਾ ਕਿਸੇ ਤੇ ਕੋ ਆਖਿਆ, ਲੇਕਿਨ ਇਹ ਸਟੇਟ ਦੇ ਇੰਟਰਸਟ ਨਹੀਂ, ਉਹਨਾਂ ਨੂੰ ਆਪ ਹੀ ਮਿਲ ਕੇ ਕੰਮ ਕਰਨਾ ਚਾਹੀਦਾ ਸਟੇਟ ਦਾ। ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਰੂਲਿੰਗ ਪਾਰਟੀ ਦਾ ਪ੍ਰੈਜ਼ੀਡੈਂਟ ਤੇ ਚੀਫ ਮਿਨਿਸਟਰ, ਉਹਨਾਂ ਨੂੰ ਇੱਕ ਜਾਨ ਹੋ ਕੇ ਕੰਮ ਕਰਨਾ
ਨਵਜੋਤ ਸਿੰਘ ਸਿੱਧੂ ਪ੍ਰਧਾਨ ਬਣਾਏ ਨੇ ਕਾਂਗਰਸ ਪਾਰਟੀ ਦੇ, ਪੰਜਾਬ ਭਵਨ ਇੱਕ ਵਾਰੀ ਨਹੀਂ ਗਏ ਹੈਗੇ ਉਹ। ਤੇ ਜਿਹੜਾ ਰਵਨੀਤ ਬਿੱਟੂ ਨੇ ਕਿਹਾ ਵੀ ਤੁਸੀਂ ਬਿਸਤਰਾ ਲੈ ਕੇ ਤਾਂ ਪਹੁੰਚੇ ਸੀ, ਵੀ ਦੀਵਾਲੀ ਆ ਗਈ, ਦੀਵਾ ਤਾਂ ਬਾਲ ਦਿਓ ਉੱਥੇ ਜਾ ਕੇ।
ਚਾਹੀਦਾ। ਚਲੋ ਕਾਕਾ, ਮੈਂ ਆਪਣੀ ਬਾਣੀ 'ਚ ਵੀ ਲਿਖਿਆ ਹੈ ਕਿ ਨਿੰਦਕ ਜਿਹੜਾ ਹੈ, ਸਾਕਤ ਨਿੰਦਕ ਪਤਾ ਨਹੀਂ ਕੀ ਹੈ, ਨਿੰਦਕ ਨੂੰ ਬਹੁਤ ਬੁਰਾ ਸਮਝੇ। ਇਸ ਕਰਕੇ ਮੈਂ ਤਾਂ ਸਾਰੀ ਜ਼ਿੰਦਗੀ ਇਹ ਕਿ ਜਿਹੜੇ ਕੋਈ ਵੀ ਆਪੋਜੀਸ਼ਨ ਪਾਰਟੀ ਦੇ ਹੈ, ਉਹਨਾਂ ਦੀ ਨਿੰਦਿਆ ਨਹੀਂ ਕੀਤੀ। ਸਿਰਫ ਅਸੂਲ ਦੀ ਲੜਾਈ ਲੜੀ ਹੈ, ਜ਼ਾਤੀ ਲੜਾਈ ਨਹੀਂ ਲੜੀ। ਪੋਲੀਟਿਕਸ ਉਹੀ ਹੁੰਦੀ ਹੈ ਜਿਹੜੀ ਜ਼ਾਤੀ ਲੜਾਈ ਹੈ ਉਹ ਨਾ ਲੜਨਾ। ਸਾਡੇ ਵੇਲੇ ਕੋਈ ਜ਼ਾਤੀ ਲੜਾਈ ਨਹੀਂ ਸੀ, ਮਤਲਬ ਬੜੀ ਸਮੂਥ ਰਨਿੰਗ ਸੀ। ਜਿੰਨਾ ਚਿਰ ਮੈਂ ਸੂਬੇ ਦੀ ਸੇਵਾ ਕੀਤੀ ਹੈ, ਕੋਈ ਵੀ ਕਿਸੇ ਕਿਸਮ ਦੀ ਜ਼ਾਤੀ ਲੜਾਈ ਨਹੀਂ ਸੀ।
ਬਾਦਲ ਸਾਹਿਬ, ਲੰਬਾ ਸਮਾਂ ਹੋ ਗਿਆ ਸਿਆਸਤ 'ਚ, ਪੰਜ ਵਾਰੀ ਮੁੱਖ ਮੰਤਰੀ ਰਹੇ ਹੋ, ਤਜਰਬਾ ਵੱਡਾ ਹੈ। ਜੋ ਕੁਝ ਹੁਣ ਪੰਜਾਬ 'ਚ ਫੇਰ ਬਦਲ ਹੋ ਰਿਹਾ ਸਿਆਸਤ 'ਚ, ਸਿੱਧੀ ਇਲਜ਼ਾਮਬਾਜ਼ੀ ਲੱਗ ਰਹੀ ਹੈ, ਅੰਦਰੂਨੀ ਟੱਕਰ ਵਾਰ ਨੇ ਜਿਹੜੇ ਤਿੱਖੇ ਕੀਤੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਚੀਜ਼ ਨੂੰ?
ਦੇਖੋ ਜੀ, ਸਾਰਿਆਂ ਨੂੰ ਇੱਕ ਤਾਂ ਆਪਦੀ ਪਾਰਟੀ ਨਾਲ ਬੇਸ਼ੱਕ ਉਹਨਾਂ ਨੂੰ ਕੋਈ ਅਹੁਦਾ ਮਿਲੇ ਨਾ ਮਿਲੇ, ਨਾਲ ਚਾਹੀਦਾ। ਜਿਵੇਂ ਸਰਦਾਰ ਅਮਰਿੰਦਰ ਸਿੰਘ ਹੈ, ਮੈਂ ਉਹਨਾਂ ਨੂੰ ਪਾਰਟੀ ਜੇ ਨਹੀਂ ਉਹਨਾਂ ਨੇ ਬਣਿਆ ਤਾਂ ਬਣਿਆ ਤਾਂ ਕਿੰਨਾ ਚਿਰ ਹੋ ਗਿਆ, ਫਿਰ ਹੁਣ ਪਾਰਟੀ ਛੱਡ ਦਿਓ। ਮੇਰੇ ਨਾਲ ਵੀ ਕਈ ਦਫਾ ਹੋਇਆ, ਮੈਨੂੰ ਨਹੀਂ ਬਣਾਇਆ ਤੇ ਮੈਂ ਤਾਂ ਉਦੋਂ ਵੀ ਵੱਧ ਕੰਮ ਕਰਨਾ ਸ਼ੁਰੂ ਕਰਤਾ, ਫਿਰ ਮੇਰੇ ਤੇ ਹੀ ਫਿਰ ਗੁਣਾ ਪੈ ਗਿਆ। ਇਸ ਕਰਕੇ ਮੇਰਾ ਤਾਂ ਇਹ ਅਸੂਲ ਸੀ ਕਿ ਪਾਰਟੀ ਦਾ ਜੋ ਵੀ ਫੈਸਲਾ ਹੈ ਉਹਨੂੰ ਸਿਰੇ ਚਾੜੋ, ਭਾਵੇਂ ਤੁਸੀਂ ਉਹਦੇ ਨਾਲ ਸਹਿਮਤ ਹੋਵੋ ਨਾ ਹੋਵੋ। ਤੇ ਜੇ ਪਾਰਟੀ ਤੁਹਾਨੂੰ ਕੋਈ ਡਿਊਟੀ ਜਿਹੜੀ ਦਿੰਦੀ ਹੈ, ਭਾਵੇਂ ਛੋਟੀ ਦੇਵੇ ਵੱਡੀ ਦੇਵੇ, ਇਹ ਨਹੀਂ ਵੀ ਜੇ ਐਤਕੀ ਨਹੀਂ ਦਿੱਤੀ ਤਾਂ ਮੈਂ ਪਾਰਟੀ ਛੱਡ ਦੇਣੀ ਹੈ। ਹੁਣ ਇਹ ਪਾਰਟੀ ਛੱਡਣ ਦਾ ਬਹੁਤ ਹੀ ਜਿਹੜਾ ਇਹ ਰਿਵਾਜ ਹੋ ਗਿਆ। ਤੇ ਇੱਕ ਲੋਕ ਵੀ ਜਿਹੜੇ ਹੈ, ਜਿਹੜਾ ਬੰਦਾ ਪਾਰਟੀ ਛੱਡਦਾ ਫਿਰ ਉਹਦੀ ਆਪੋਜੀਸ਼ਨ ਵੀ ਕਰਿਆ ਕਰਨ, ਉਹ ਵੀ ਨਹੀਂ ਅਪੋਜ਼ ਕਰਦੇ।
ਕਾਮਯਾਬ ਹੋਣਗੇ?
ਹੁਣ ਦੇਖੋ, ਮੈਂ ਤੁਹਾਨੂੰ ਦੱਸਦਾ, ਕਾਂਗਰਸ ਪਾਰਟੀ ਨੇ ਜੋ ਨੁਕਸਾਨ ਪੰਜਾਬ ਦਾ ਕੀਤਾ ਹੈ, ਉਹ ਨਾ ਅੰਗਰੇਜ਼ਾਂ ਨੇ ਨੁਕਸਾਨ ਇੰਨਾ ਕੀਤਾ ਹੈ ਤੇ ਨਾ ਮੁਗਲਾਂ ਨੇ ਕੀਤਾ ਹੈ। ਦੇਖੋ, ਧਾਰਮਿਕ ਤੌਰ ਤੇ ਇਹਨਾਂ ਨੇ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਫਿਰ ਉਹਨਾਂ ਨੇ 84 ਦੇ ਕਤਲੇਆਮ ਕੀਤੇ। ਇਦੋਂ ਵੱਡਾ ਜ਼ੁਲਮ ਤੇ ਪਾਪ, ਬੱਜਰ ਪਾਪ ਹੋਰ ਕੀ ਹੋ ਸਕਦਾ? ਫਿਰ ਉਹਨਾਂ ਨੇ ਜੀ ਆਪਣੇ ਕੋਲ ਇੱਕੋ ਹੀ ਚੀਜ਼ ਸੀ, ਪਾਣੀ, ਉਹ ਪਾਣੀ ਖੋਹਿਆ, ਰਾਜਧਾਨੀ ਖੋਹੀ। ਜਦੋਂ ਸਟੇਟਾਂ ਬਣੀਆਂ, ਲਿੰਗੁਇਸਟਿਕ ਸਟੇਟਸ, ਉਦੋਂ ਇੱਕੋ ਹੀ ਸਟੇਟ ਹੈ ਜਿਹੜੇ ਉੱਥੇ ਬਾਕੀ ਸਾਰੀ ਥਾਂ ਜਿਹੜੀ ਮੇਨ ਸਟੇਟ ਸੀ ਉਹਨੂੰ ਕੈਪੀਟਲ ਦਿੱਤਾ ਤੇ ਅਗਲਿਆਂ ਨੂੰ ਹੋਰ ਬਣਾਤਾ। ਸਾਡਾ ਦਿੱਤਾ ਨਹੀਂ, ਫਿਰ ਜੇ ਦੁਬਾਰਾ ਦਿੱਤਾ ਤਾਂ ਰਾਤ ਨੂੰ ਬਦਲਤਾ ਫੈਸਲਾ। ਮਤਲਬ ਇਹ ਤਾਂ ਮੇਰਾ ਖਿਆਲ ਹੈ ਵੀ ਕੰਟਰੋਲ ਲੱਗੀ ਜਾਈਏ ਨਾ ਤਾਂ ਵੀ ਜਿਹੜਾ ਹੈ ਉਹ ਕਾਂਗਰਸ ਤੇ ਜੇ ਕੋਈ ਆਖੇ ਤੇ ਇਹ ਮੈਂ ਹੈਰਾਨ ਆ ਵੀ ਲੋਕ ਵੋਟ ਕਿਉਂ ਦੇ ਦਿੰਦੇ ਆ। ਜਿਹੜਾ ਕਾਂਗਰਸ ਨੂੰ ਵੋਟ ਦਿੰਦਾ ਹੈ ਉਹ ਸਮਝੋ ਵੀ ਉਹ ਤਸਦੀਕ ਕਰਦਾ ਹੈ ਕਿ ਜਿਹੜਾ ਹਮਲਾ ਹੋਇਆ ਉਹ ਠੀਕ ਹੋਇਆ, ਜਿਹੜਾ ਪਾਣੀ ਖੁੱਸਿਆ ਉਹ ਵੀ ਠੀਕ ਹੋਇਆ, 84 ਦਾ ਕਤਲੇਆਮ ਵੀ ਠੀਕ ਹੋਇਆ। ਇਹ ਮਤਲਬ ਪਾਰਟੀ ਨੇ ਜਿਹੜਾ ਕੰਮ ਕੀਤਾ ਉਹਦੀ ਜ਼ਿੰਮੇਵਾਰੀ ਹੋ ਜਾਂਦੀ ਹੈ, ਪਰ ਫਿਰ ਵੀ ਲੋਕ ਦੇਈ ਜਾਂਦੇ ਵੋਟਾਂ ਜੀ ਉਹਨਾਂ ਨੂੰ।
ਮਹਿੰਗਾਈ ਨੂੰ ਲੈ ਕੇ ਜਿਹੜੇ ਤੇਲ ਦੀਆਂ ਕੀਮਤਾਂ ਦਿਨੋਂ ਦਿਨ ਮਹਿੰਗਾਈ ਨੂੰ ਕਿਵੇਂ ਦੇਖਦੇ ਹੋ ਸਰ, ਜਿਹੜੀ ਤੇਲ ਦੀਆਂ
ਹਾਂਜੀ।
ਲਗਾਤਾਰ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵੱਧ ਰਹੀਆਂ।
ਰੋਜ਼ ਪੈਟਰੋਲ ਡੀਜ਼ਲ ਦੀਆਂ?
ਦੇਖੋ, ਰੋਜ਼ ਹਫ਼ਤੇ ਬਾਅਦ ਖਬਰ ਆ ਜਾਂਦੀ ਹੈ ਡੀਜ਼ਲ ਦਾ, ਪੈਟਰੋਲ ਦਾ ਭਾਅ ਵੱਧ ਗਿਆ। ਇਹਦੇ ਨਾਲ ਇਕੱਲਾ ਇਹ ਡੀਜ਼ਲ ਪੈਟਰੋਲ ਦਾ ਨਹੀਂ ਵਾਧਾ, ਇਹਦੇ ਨਾਲ ਸਾਰੀਆਂ ਚੀਜ਼ਾਂ ਦਾ ਵਾਧਾ ਹੈ। ਸਬਜ਼ੀਆਂ ਦਾ ਕਿੰਨੀਆਂ ਮਹਿੰਗੀਆਂ ਹੋ ਗਈਆਂ, ਹਰ ਇੱਕ ਚੀਜ਼, ਕਿਉਂਕਿ ਕੈਰੇਜ ਹੈ, ਕੈਰੇਜ 'ਤੇ ਡੀਜ਼ਲ ਲੱਗਦਾ। ਹੁਣ ਕਿਸਾਨੀ 'ਤੇ ਇਹ ਉਹ ਜਿਹੜਾ ਡੀਜ਼ਲ ਦਾ ਇਹ ਦਿਨ ਬ ਦਿਨ ਵੱਧਦਾ ਜਾਂਦਾ, ਇਹਦੇ ਮੁਤਾਬਕ ਉਹਨਾਂ ਨੂੰ ਕੀਮਤਾਂ ਨਹੀਂ ਮਿਲਦੀਆਂ। ਫਿਰ ਇਸੇ ਕਰਕੇ ਜਿਹੜੇ ਕਿਸਾਨ ਹੈ, ਮੇਰਾ ਖਿਆਲ ਹੈ ਕੋਈ ਕਿਸਾਨ ਨਹੀਂ ਹੋਣਾ ਜਿਹਦੇ ਸਿਰ 'ਤੇ ਕਰਜ਼ਾ ਨਹੀਂ। ਸਭ ਕਰਜ਼ਾਈ ਹੋ ਗਏ। ਕਰਜ਼ਾਈ ਇਸ ਕਰਕੇ ਹੋ ਗਏ ਕਿ ਉਹ ਇਨਪੁਟਸ ਜਿਹੜੀਆਂ ਉਹਨਾਂ ਨੂੰ ਚਾਹੀਦੀਆਂ, ਉਹਨਾਂ ਦੀ ਕੀਮਤ ਬਹੁਤ ਵੱਧ ਹੈ, ਵੱਧਦੀ ਜਾਂਦੀ ਹੈ, ਅਤੇ ਉਸ ਹਿਸਾਬ ਨਾਲ ਉਹਨਾਂ ਨੂੰ ਕੀਮਤ ਨਹੀਂ।
Nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।